ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਇਸ YouTube channel Pratibha nursing tutor ਤੇ। ਮੈਂ ਹਾਂ ਪ੍ਰਤਿਭਾ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਰਾਂਗੇ ਸਟਾਫ ਨਰਸ ਸਟਾਫ ਨਰਸ ਅਤੇ M P H W ਮੇਲ ਅਤੇ ਫੀਮੇਲ ਐਗਜ਼ਾਮ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਮਲਟੀਪਲ ਚੁਆਇਸ ਕੁਐਸਚਨਸ ਦੀ ਪ੍ਰੈਕਟਿਸ। ਇਹ ਵੀਡੀਓ ਤੁਹਾਡੀ ਤਿਆਰੀ ਦੇ ਲਈ ਬਹੁਤ ਹੀ ਮਦਦਗਾਰ ਹੋਏਗੀ। ਚਲੋ ਫਿਰ ਸ਼ੁਰੂ ਕਰੀਏ ਬਿਨਾਂ ਕਿਸੇ ਦੇਰੀ ਤੋਂ। ਅੱਜ ਦਾ ਜਿਹੜਾ ਪਹਿਲਾ ਪ੍ਰਸ਼ਨ ਹੈ, ਉਹ ਸਾਡਾ ਰਹੇਗਾ, ਗੁਰੂ ਅਰਜਨ ਦੇਵ ਜੀ ਦੁਆਰਾ ਰਚਿਤ ਆਦਿ ਗ੍ਰੰਥ ਸ਼ਬਦ ਵਿੱਚ ਸ਼ਬਦਾਂ ਦੀ ਗਿਣਤੀ ਕਿੰਨੀ ਸੀ? ਬਾਈ ਸੌ ਸੋਲਾਂ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਐੜਾ, ਬਾਈ ਸੌ ਸੋਲਾਂ। ਅਗਲਾ ਕੁਐਸਚਨ ਹੈ, ਗੁਰੂ ਅਰਜਨ ਦੇਵ ਜੀ ਨੇ ਆਪਣੀ ਬਾਣੀ ਵਿੱਚ ਕਿਹੜੇ ਛੰਦਾਂ ਦੀ ਵਰਤੋਂ ਕੀਤੀ? ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੀ ਬਾਣੀ ਦੇ ਵਿੱਚ ਚੌਪਾਈ, ਸਿਰਖੰਡੀ, ਦੋਹਰਾ ਸਾਰਿਆਂ ਦੀ ਵਰਤੋਂ ਕੀਤੀ ਹੈ। ਰਾਈਟ ਆਨਸਰ ਆਏਗਾ ਉਪਰੋਕਤ ਸਾਰੇ। ਅਗਲਾ ਕੁਐਸਚਨ ਨੰਬਰ ਤਿੰਨ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਲਿਖਾਈ ਦਾ ਕਾਰਜ ਕਿਸ ਨੇ ਕੀਤਾ ਸੀ? ਭਾਈ ਗੁਰਦਾਸ ਜੀ ਨੇ ਕੀਤਾ ਸੀ। ਸੋ ਰਾਈਟ ਆਨਸਰ ਆਏਗਾ ਜੀ ਭਾਈ ਗੁਰਦਾਸ ਜੀ। ਆਦਿ ਕਾਲ ਨੂੰ ਕਿਸ ਕਾਲ ਦੇ ਨਾਲ ਜਾਣਿਆ ਜਾਂਦਾ ਹੈ? ਪੂਰਵ ਨਾਨਕ ਕਾਲ ਦੇ ਨਾਮ ਨਾਲ ਜਾਣਿਆ ਪੂਰਵ ਨਾਨਕ ਕਾਲ ਨਾਲ ਜਾਣਿਆ ਜਾਂਦਾ ਹੈ। ਰਾਈਟ ਆਨਸਰ ਆਏਗਾ ਜੀ ਸੱਸਾ। ਅਗਲਾ ਕੁਐਸਚਨ ਹੈ ਜੀ, ਗੁਰੂ ਗ੍ਰੰਥ ਸਾਹਿਬ ਜੀ ਦੀ ਦੇ ਕੁੱਲ ਕਿੰਨੇ ਰਾਗ ਹਨ? ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੁੱਲ ਇਕੱਤੀ ਰਾਗ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਮਹਾਂਪੁਰਖਾਂ ਦੀ ਬਾਣੀ ਦਰਜ ਹੈ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਛੱਤੀ ਮਹਾਂਪੁਰਖਾਂ ਦੀ ਬਾਣੀ ਹੈ ਜਿਹੜੀ ਉਹ ਦਰਜ ਹੈ। ਆਦਿ ਗ੍ਰੰਥ ਦੀ ਸਥਾਪਨਾ ਕਿਸ ਗੁਰੂ ਸਾਹਿਬਾਨ ਨੇ ਕੀਤੀ ਸੀ? ਆਦਿ ਗ੍ਰੰਥ ਦੀ ਸਥਾਪਨਾ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ। ਸੋ ਰਾਈਟ ਆਨਸਰ ਆਏਗਾ ਇਹਦਾ ਗੁਰੂ ਅਰਜਨ ਦੇਵ ਜੀ, ਸੱਸਾ। ਗੁਰੂ ਗ੍ਰੰਥ ਸਾਹਿਬ ਵਿਚਲੀਆਂ ਕਿੰਨੀਆਂ ਵਾਰਾਂ ਨੂੰ ਲੋਕ ਗੀਤਾਂ ਦੀਆਂ ਧੁਨੀਆਂ ਉੱਤੇ ਗਾਉਣ ਦਾ ਹੁਕਮ ਹੈ? ਨੌਂ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਨੌਂ। ਅਗਲਾ ਕੁਐਸਚਨ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰਸਿੱਖਾਂ ਦੀ ਬਾਣੀ ਦਰਜ ਹੈ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਚਾਰ ਸਿੱਖਾਂ ਦੀ ਬਾਣੀ ਦਰਜ ਹੈ। ਰਾਈਟ ਆਨਸਰ ਆਏਗਾ ਜੀ ਚਾਰ। ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਅੰਗ ਹਨ? ਚਾਰ ਚੌਦਾਂ ਸੌ ਤੀਹ ਹੈ ਜਿਹੜੇ ਉਹ ਅੰਗ ਹਨ ਟੋਟਲ, ਜਿਨ੍ਹਾਂ ਨੂੰ ਆਪਾਂ ਸਫੇ ਵੀ ਕਹਿ ਦਿੰਦੇ ਹਾਂ। ਅਗਲਾ ਕੁਐਸਚਨ ਹੈ ਜੀ, ਚੌਦਾਂ ਸੌ ਤੀਹ ਦਾ ਰਾਈਟ ਆਨਸਰ ਹੈ। ਗੁਰੂ ਅਰਜਨ ਦੇਵ ਜੀ ਦੁਆਰਾ ਰਚਿਤ ਬਾਰਾਂਮਾਂਹ ਮਾਝ ਕਿਹੜੇ ਮਹੀਨੇ ਤੋਂ ਸ਼ੁਰੂ ਹੁੰਦੀ ਹੈ? ਚੇਤ ਮਹੀਨੇ ਤੋਂ ਸ਼ੁਰੂ ਹੁੰਦੀ ਹੈ। ਇਸ ਦਾ ਰਾਈਟ ਆਨਸਰ ਆਏਗਾ ਜੀ ਚੇਤ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਬਾਰਾਂ, ਗੁਰੂ ਨਾਨਕ ਕਾਲ ਦੇ ਦੋ ਕਿੱਸਾਕਾਰਾਂ ਦੇ ਨਾਂ ਨੇ ਦਮੋਦਰ ਅਤੇ ਪੀਲੂ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਦਮੋਦਰ ਅਤੇ ਪੀਲੂ ਜਿਹੜੇ ਦੋ ਕਿੱਸਾਕਾਰ ਹਨ। ਗੁਰੂ ਗ੍ਰੰਥ ਸਾਹਿਬ ਦੀ ਆਰੰਭ ਵਿੱਚ ਕਿਹੜਾ ਰਾਗ ਹੈ? ਸ਼੍ਰੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਆਰੰਭ ਵਿੱਚ ਰਾਗ ਹੈ, ਉਹ ਹੈ ਸ਼੍ਰੀ। ਗੁਰੂ ਗ੍ਰੰਥ ਸਾਹਿਬ ਤੋਂ ਹੋਰ ਕਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਆਦਿ ਗ੍ਰੰਥ ਦੇ ਨਾਲ ਜਾਣਿਆ ਜਾਂਦਾ ਹੈ। ਇਹਦਾ ਰਾਈਟ ਆਨਸਰ ਆਏਗਾ ਜੀ ਆਦਿ ਗ੍ਰੰਥ। ਅਗਲਾ ਕੁਐਸਚਨ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਕਿਸ ਗੁਰੂ ਦੀ ਬਾਣੀ ਸਭ ਤੋਂ ਵੱਧ ਰਾਗਾਂ ਵਿੱਚ ਲਿਖੀ ਹੋਈ ਹੈ? ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਬਾਣੀ ਉਹ ਸਭ ਤੋਂ ਵੱਧ ਰਾਗਾਂ ਵਿੱਚ ਲਿਖੀ ਹੋਈ ਹੈ। ਕੁਐਸਚਨ ਨੰਬਰ ਸੋਲਾਂ ਜੀ, ਗੁਰੂ ਗ੍ਰੰਥ ਸਾਹਿਬ ਦਾ ਆਰੰਭ ਕਿਸ ਰਾਗ ਨਾਲ ਹੁੰਦਾ ਹੈ? ਹੈ ਸ੍ਰੀ ਰਾਗ ਨਾਲ ਹੁੰਦਾ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਸ੍ਰੀ। ਕਿਹੜੀ ਰਚਨਾ ਮਾਰਕੰਡੇ ਪੁਰਾਣ ਉੱਤੇ ਆਧਾਰਿਤ ਹੈ? ਚੰਡੀ ਦੀ ਵਾਰ। ਇਹਦਾ ਰਾਈਟ ਆਨਸਰ ਆਏਗਾ ਸੱਸਾ, ਚੰਡੀ ਦੀ ਵਾਰ।
ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੀ ਬਾਣੀ ਰਾਗ ਰਹਿਤ ਹੈ? ਜਪਜੀ ਸਾਹਿਬ ਹੈ ਜਿਹੜੀ, ਉਹ ਰਾਗ ਰਹਿਤ ਹੈ। ਵਾਰ ਸ਼੍ਰੀ ਭਗਵਤੀ ਜੀ ਕੀ ਰਚਨਾ? ਇਹ ਜਿਹੜੀ ਰਚਨਾ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹੈ। ਸੋ ਇਹਦਾ ਰਾਈਟ ਆਨਸਰ ਆਏਗਾ ਜੀ ਐੜਾ, ਗੁਰੂ ਗੋਬਿੰਦ ਸਿੰਘ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਰਚਨਾਵਾਂ ਨੂੰ ਇਕੱਤਰ ਕਿਸਨੇ ਕੀਤਾ ਸੀ? ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤਾ ਸੀ। ਇਹਦਾ ਰਾਈਟ ਆਨਸਰ ਆਏਗਾ ਸ਼੍ਰੀ ਗੁਰੂ ਅਰਜਨ ਦੇਵ ਜੀ। ਮੈਂ ਆਸ਼ਾ ਕਰਦੀ ਹਾਂ ਕਿ ਮੈਂ ਅਸੀਂ ਜਿੰਨੇ ਵੀ ਕੁਐਸਚਨ ਕਰ ਰਹੇ ਹਾਂ ਡੇਲੀ, ਤੁਹਾਨੂੰ ਸਮਝ ਲੱਗ ਗਏ ਹੋਣਗੇ। ਅਗਰ ਤੁਹਾਨੂੰ ਕਿਸੇ ਕੁਐਸਚਨ ਦੇ ਵਿੱਚ ਕੋਈ ਪ੍ਰੋਬਲਮ ਹੈ ਜਾਂ ਕੋਈ ਕੁਆਇਰੀ ਹੈ ਜਾਂ ਸਮਝ ਨਹੀਂ ਲੱਗੀ, ਤੁਸੀਂ ਆਪਣਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਦੱਸ ਸਕਦੇ ਹੋ ਤੇ ਅਸੀਂ ਤੁਹਾਡਾ ਉਹ ਡਾਊਟ ਹੈ ਜਿਹੜਾ ਕਲੀਅਰ ਕਰਾਂਗੇ। ਤਾਂ ਦੋਸਤੋ, ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਹੁੰਦੀ ਹੈ। ਉਮੀਦ ਹੈ ਤੁਹਾਨੂੰ ਇਹ ਜਿਹੜੇ ਸਾਰੇ ਐਮਸੀਕਿਊ ਹੈਲਪਫੁਲ ਲੱਗੇ ਹੋਣਗੇ। ਫਿਰ ਤੋਂ ਕਹਿ ਰਹੀ ਹਾਂ, ਜੇ ਕੋਈ ਡਾਊਟ ਜਾਂ ਕੁਐਸਚਨ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ ਅਤੇ Pratibha nursing tutor channel ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਅਗਲੀ ਹਰ ਇੱਕ ਨਵੀਂ ਵੀਡੀਓ ਤੁਹਾਨੂੰ ਸਮੇਂ ਸਿਰ ਮਿਲ ਸਕੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਧੰਨਵਾਦ।